ਨਮਸਕਾਰ ਦੋਸਤੋ, ਏ ਐਮ ਟੀਵੀ ਤੋਂ ਆਜ਼ਾਦ ਕੁਮਾਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਆ ਟਰੱਕ ਯੂਨੀਅਨ ਦੇ ਸਾਹਮਣੇ ਪਾਰਕ ਦੀ।
ਮੰਗਾਂ ਪੂਰੀਆਂ ਕਰੋ, ਮੁਲਾਜ਼ਮਾਂ ਕੰਮ ਜਿੰਦਾਬਾਦ। ਹਾਂਜੀ, ਹੁਣ ਆਪਾਂ ਸਰਕਾਰ ਤੋੜ ਰਹੇ ਹਾਂ। ਇਹ ਪੰਜਾਬ ਸਰਕਾਰ ਦੇ ਆਪਾਂ ਅੱਜ ਬਿੱਟ ਸਿਆਪੇ ਆਏ ਆ ਤੇ ਬਿੱਟ ਸਿਆਪਾ ਜਿਹੜਾ ਉਹ ਜੋਸ਼ ਨਾਲ ਕਰਨਾ ਤਾਂ ਜੋ ਉਹਨੂੰ ਸੇਕ ਵੀ ਲੱਗੇ ਤੇ ਉਹਨੂੰ ਸੱਟ ਵੀ ਲੱਗੇ। ਮੁੱਖ ਮੰਤਰੀ ਮੁਰਦਾਬਾਦ। ਸਾਥੀਓ, ਜਲਦੀ ਜਲਦੀ ਕਰੋ ਥੋੜਾ ਜਿਹਾ ਤਾਂ ਜੋ ਆਪਾਂ ਇੱਕ ਵਾਰੀ ਬਾਹਰ ਜਾ ਕੇ ਥੋੜੀ ਸੈਟਿੰਗ ਵੀ ਕਰਨੀ ਹੈ। ਅਨੁਸ਼ਾਸਨ ਥੋੜਾ ਜਿਹਾ ਦੋ ਲਾਈਨਾਂ ਬਣਾ ਕੇ ਕਾਫਲੇ ਨੂੰ ਲੰਮਾ ਕਰਵਾਓ। ਠੀਕ ਹੈ, ਤੁਸੀਂ ਸਰ ਬਰਿੰਦਰ ਸਰ ਲੱਗੋ ਨਾਲ। ਸਾਥੀਓ, ਦੋ ਲਾਈਨਾਂ ਬਣਾ ਲਓ ਤਾਂ ਜੋ ਕਾਫਲਾ ਜਿਹੜਾ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਧਿਆਪਕਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲੋ ਸਾਰੇ ਸਾਥੀ, ਬਸ ਆਪਣੇ ਤੋਂ ਬੜਾ ਦੂਰ ਨਹੀਂਗਾ ਆ ਡੀਸੀ ਦਫ਼ਤਰ ਇੱਥੋਂ।
ਪੰਜਾਬ ਸਰਕਾਰ ਮੁਰਦਾਬਾਦ।
ਦੋ ਲਾਈਨਾਂ ਬਣਾ ਲਓ ਤਾਂ ਜੋ ਕਾਫ ਜਿੰਨੇ ਆਪਾਂ ਬੰਦੇ ਇੰਨੇ ਨਾਲ ਤਾਂ ਅੱਧਾ ਕਿਲੋਮੀਟਰ ਜਾਮ ਲੱਗ ਜਾਂਦਾ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਅਧਿਆਪਕਾਂ ਨਾਲ ਖਿਆ ਪੂਰੀਆਂ ਕਰੋ, ਪੂਰੀਆਂ ਕਰੋ।
ਪੂਰੀਆਂ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਨਹੀਂ ਨਹੀਂ, ਇੱਥੇ ਰੱਖੋ।
ਬਹਾਲ ਕਰੋ, ਬਹਾਲ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਠੇਕਾ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੰਪਿਊਟਰ ਅਧਿਆਪਕਾਂ ਨੂੰ ਵੀ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਦਫ਼ਤਰੀ ਕਾਮਿਆਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾ ਲਾ ਕੇ ਮੰਤਰੀ ਮੁਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, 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 ਜਿੰਦਾਬਾਦ। ਲੋਟੂ ਟੋਲਾ ਮੁਰਦਾਬਾਦ, ਨਹੀਂ ਯਾਰ, ਅਮਲੀ ਜੁਗਲੀ ਮੁਰਦਾਬਾਦ, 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 ਮੁਰਦਾਬਾਦ। ਸਾਥੀਓ, ਪੰਜ ਮਿੰਟ ਦੇ ਲਈ ਆਪਾਂ ਰੋਸ ਪ੍ਰਦਰਸ਼ਨ।
ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ, ਡੀਸੀ ਦਫ਼ਤਰ ਦੇ ਸਾਹਮਣੇ ਮੋਰਚਾ ਕੱਢਿਆ ਗਿਆ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਏਐਮਟੀਵੀ ਤੋਂ।
ਪੰਜਾਬ ਸਰਕਾਰ ਮੁਰਦਾਬਾਦ, ਪੁਰਾਣੀ ਪੈਨਸ਼ਨ ਬਹਾਲ ਕਰੋ, ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ
ਖੁੱਲੇ ਹੋਇਓ, ਖੁੱਲੇ।
ਸਾਰੇ ਪਿੱਟਾ ਹਾਏ ਹਾਏ। ਸਿੱਖਿਆ ਮੰਤਰੀ, ਵਿੱਤ ਮੰਤਰੀ ਦਾ ਸੰਸਕਾਰ ਹੋ ਰਿਹਾ ਜੀ। ਸਾਰੇ ਸਿਆਪਾ ਕਰੋ, ਸਾਰੇ ਸੰਸਕਾਰ ਦੇ ਵਿੱਚ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਧਿਆਪਕ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ।
ਸਮੂਹ ਮੁਲਾਜ਼ਮਾਂ ਤੇ ਅਧਿਆਪਕਾਂ ਦਾ ਜੋ ਵੀ ਜਿੰਨੀਆਂ ਵੀ ਪੈਂਡਿੰਗ ਮੰਗਾਂ ਨੇ, ਉਹਨਾਂ ਤੋਂ ਜਿਹੜੀ ਸਰਕਾਰ ਅ, ਮੁੱਕਰ ਕੇ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਦੀ ਆ, ਉਹਦੇ ਰੋਸ ਦੇ ਵਿੱਚ ਅੱਜ Fazilka ਦੇ ਵਿੱਚ ਰੋਸ ਮਾਰਚ ਤੇ ਰੋਸ ਜਿਹੜਾ ਇਹ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਇਹ ਸਰਕਾਰ ਨੂੰ ਚੇਤਾਵਨੀ ਆ, ਕਿਉਂਕਿ ਅਸੀਂ Fazilka ਦੇ ਮਤਲਬ ਕਿ ਇੱਕ ਇਤਿਹਾਸ ਆ Fazilka ਦਾ, ਅਸੀਂ Fazilka ਤੋਂ ਇਹਦੀ ਸ਼ੁਰੂਆਤ ਕਰ ਦਿੱਤੀ। ਇਹ ਮਾਸਟਰ ਕੇਡਰ ਦੀ ਕਾਲ ਸੀਗੀ, ਮਾਸਟਰ ਕੇਡਰ ਦੀ ਹਮਾਇਤ ਤੇ ਸਮੂਹ ਅਧਿਆਪਕ ਜਥੇਬੰਦੀਆਂ ਆ ਗਈਆਂ। ਹੁਣ ਅਸੀਂ ਇਹ ਲਹਿਰ ਨੂੰ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ, ਇੱਕ ਮੰਚ ਤੇ ਸਾਰੀਆਂ ਅਧਿਆਪਕ ਜਥੇਬੰਦੀਆਂ ਲਿਆ ਕੇ, ਤੇ ਪੰਜਾਬ ਸਰਕਾਰ ਜਿਹੜੀ ਸਾਡੀਆਂ ਮੰਗਾਂ ਮੰਨਣ ਤੋਂ ਵਾਰ-ਵਾਰ ਭੱਜਦੀ ਆ, ਉਹਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਵੀ ਉਹਨਾਂ ਨੂੰ ਪਤਾ ਲੱਗ ਜਾਊਗਾ ਜੋ ਅਸੀਂ ਪਿਛਲੀਆਂ ਸਰਕਾਰਾਂ ਦਾ ਹਾਸਲ ਕੀਤਾ ਹੈ, ਉਹ ਇਸ ਸਰਕਾਰ ਦਾ ਵੀ ਕਰਕੇ।
ਹੋਰ ਕਿੱਥੇ ਕਿੱਥੇ ਤੁਹਾਡੇ ਵੱਲੋਂ ਜਿਹੜੇ ਧਰਨੇ ਲਗਾਏ ਗਏ ਆ?
ਅੱਜ ਪੂਰੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਅੱਜ ਇਹ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਜੀ, ਕਿਉਂਕਿ ਜਿਹੜੀ ਸਰਕਾਰ ਹੈ, ਸਿੱਖਿਆ ਮੰਤਰੀ ਆ ਨਖੇਧ ਇੱਥੋਂ ਦਾ ਆਪਣਾ ਜਿਹੜਾ ਬਣਾਇਆ ਹੈ, ਉਹਨੂੰ ਇਹ ਨਹੀਂ ਸਮਝ ਲੱਗਦੀ ਕਿ ਮੈਂ ਜਿਹੜੇ ਪੜ੍ਹੀ ਲਿਖੀ ਕੌਮ ਆ, ਸਭ ਤੋਂ ਵੱਧ ਪੜ੍ਹੀ ਲਿਖੀ ਕੌਮ ਨਾਲ ਪੰਗਾ ਲੈ ਲਿਆ। ਅੱਜ ਤੱਕ ਦਾ ਇਤਿਹਾਸ ਆ ਵੀ ਜਿਹੜਾ ਵੀ ਸਿੱਖਿਆ ਮੰਤਰੀ ਬਣਿਆ, ਜਿੰਨੇ ਵੀ ਅਧਿਆਪਕਾਂ ਦੀ ਤੇ ਮੁਲਾਜ਼ਮਾਂ ਦੇ ਨਾਲ ਖਿਆ, ਉਹ ਕਦੇ ਵੀ ਦੁਬਾਰਾ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹ ਸਕਿਆ। ਅਸੀਂ ਇਹ ਇਹਨੂੰ ਵੀ ਵਿਸ਼ਵਾਸ ਦਿਵਾਉਣੇ ਆ ਵੀ ਜੇ ਇਹਦਾ ਰਵੱਈਆ ਐਵੇਂ ਹੀ ਰਿਹਾ ਤੇ ਇਹਨੂੰ ਵਿਧਾਨ ਸਭਾ ਦੀਆਂ ਪੌੜੀਆਂ ਅਸੀਂ ਨਹੀਂ ਚੜ੍ਹਨ।
ਸਰ, ਕਿੰਨੇ ਕੁ ਜਿਹੜੇ
ਹਾਂਜੀ, ਮੇਰਾ ਨਾਮ ਦਲਜੀਤ ਸਿੰਘ ਸੱਭਰਵਾਲ ਜੀ।
ਹਾਂਜੀ ਰਵਿੰਦਰ ਜੀ, ਕੀ ਕਹਿਣਾ ਤੁਹਾਡਾ ਧਰਨੇ ਨੂੰ ਲੈ ਕੇ?
ਸਰ, ਇਹ ਜੋ ਧਰਨਾ ਹੈ, ਪੰਜਾਬ ਸਰਕਾਰ ਨੇ ਜੋ ਗੱਲਾਂ ਕੀਤੀਆਂ ਸੀ ਸਰਕਾਰ ਆਉਣ ਤੋਂ ਪਹਿਲਾਂ ਇਸ ਪਾਰਟੀ ਨੇ ਵੀ ਅਸੀਂ ਪੁਰਾਣੀ ਪੈਨਸ਼ਨ ਦੇਵਾਂਗੇ, ਜੋ ਡੀਏ ਦੀਆਂ ਬਕਾਇਆ ਕਿਸ਼ਤਾਂ ਜਾਂ ਜੋ ਸਾਡੇ ਭੱਤੇ ਰੁਕੇ ਆ, ਪੇਂਡੂ ਭੱਤਾ, ਏਸੀਪੀ, ਉਹ ਸਾਰੀਆਂ ਗੱਲਾਂ ਤੋਂ ਇਹ ਗੱਲਬਾਤ ਕਰਨ ਤੋਂ ਹੀ ਮੁਨਕਰ ਹੋ ਚੁੱਕੇ ਆ।
ਸਾਰੇ ਲੀਡਰਾਂ ਨੂੰ ਕਹਿ ਦੇਣਾ ਆ ਜਾਣ, ਫਿਰ ਉਹ ਕਹਿਣਗੇ ਵੀ ਸਾਨੂੰ ਕਿਹਾ ਹੀ ਨਹੀਂ। ਸਿੰਦਰ ਯਾਰ ਆ ਜਾ। ਹੈਡ ਸਰ ਗਾਂਧੀ ਸਾਹਿਬ,
ਹੁਣ ਮੀਟਿੰਗਾਂ ਕਰਕੇ ਦੇ ਕੇ ਮੀਟਿੰਗ, ਉਹ ਮੀਟਿੰਗ ਕਰਦੇ ਨਹੀਂ, ਮੀਟਿੰਗ ਤੋਂ ਭੱਜ ਜਾਂਦੇ ਆ। ਇਸ ਕਰਕੇ ਮੁਲਾਜ਼ਮਾਂ ਵਿੱਚ ਇਹਦਾ ਬਹੁਤ ਵਿਰੋਧ ਹੋ ਰਿਹਾ ਹੈ।
ਗੁਪਤਾ ਜੀ।
ਇਸੇ ਕਰਕੇ ਰੋਜ਼ਾਨਾ ਅਰਥੀ ਫੂਕ ਮੁਜ਼ਾਹਰੇ, ਕਿਤੇ ਰੈਲੀਆਂ ਹੋ ਰਹੀਆਂ। ਪਹਿਲਾਂ ਵੀ ਅਸੀਂ ਇੱਥੇ ਅਰਥੀ ਫੂਕ ਮੁਜ਼ਾਹਰਾ ਕਰਕੇ ਗਏ ਸੀ, ਉਸ ਤੋਂ ਬਾਅਦ ਸਟੇਟ ਲੈਵਲ ਦੀ ਰੈਲੀ ਵੀ ਕੀਤੀ ਹੈ, ਉਦੋਂ ਵੀ ਇਹਨਾਂ ਨੇ ਮੀਟਿੰਗ ਦਿੱਤੀ, ਭੱਜ ਗਏ। ਜੇ ਇਹ ਇਸੇ ਤਰ੍ਹਾਂ ਕਰਦੇ ਰਹੇ, ਵਿਰੋਧ ਹੋਰ ਵੱਡਾ ਹੁੰਦਾ ਜਾਊਗਾ ਜਿਹੜਾ ਪੰਜਾਬ ਸਰਕਾਰ ਤੋਂ ਸਾਂਭਿਆ ਨਹੀਂ ਜਾਣਾ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਮੁਲਾਜ਼ਮਾਂ ਨੂੰ ਤੰਗ ਕਰਨਾ ਛੱਡ ਦਿਓ ਤੇ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਓ।
ਸਰਕਾਰ ਇਹ ਕਹਿੰਦੀ ਸੀ ਵੀ ਹਰਾ ਪੈਨ ਮੁਲਾਜ਼ਮਾਂ ਦੇ ਹਿੱਤਾਂ ਨਹੀਂ ਚੱਲੇਗਾ, ਮੈਂ ਵੀ ਮਾਸਟਰ ਦਾ ਮੁੰਡਾ, ਅਧਿਆਪਕਾਂ ਨੂੰ ਧਰਨੇ ਨਹੀਂ ਲਾਉਣ ਦਿੱਤੇ ਜਾਣਗੇ।
ਇਹ ਇਹਨਾਂ ਦਾ ਸਿਰਫ ਕਹਿਣਾ ਸੀ ਜੀ, ਉਸ ਤੇ ਇੱਕ ਗੱਲ ਤੇ ਵੀ ਇਹ ਪੂਰੇ ਨਹੀਂ ਉਤਰੇ। ਇਹ ਸਕੂਲ ਬੰਦ ਕਰਨ ਤੇ ਤੁਲੇ ਹੋਏ ਆ। ਮਿਡਲ ਸਕੂਲ ਇਹ ਤਾਂ ਆਪ ਸ਼ਰੇਆਮ ਕਹਿ ਕੇ ਅਸੀਂ ਬੰਦ ਕਰ ਦੇਣੇ ਆ। ਜੇ ਇਹ ਬੰਦ ਹੋ ਗਏ ਤਾਂ ਪਿੰਡਾਂ ਦੇ ਗਰੀਬ ਬੱਚਿਆਂ ਦੇ ਹੱਥਾਂ 'ਚੋਂ ਇਹ ਸਿੱਖਿਆ ਖੋਹਣ ਵਾਲੀ ਗੱਲ ਕਰਦੇ ਆ। ਸਿੱਖਿਆ ਤੇ ਸਿਹਤ ਜਿਹੜੀ ਮੁੱਢ ਹੁੰਦੀ ਆ ਕਿਸੇ ਵੀ ਸਟੇਟ ਦਾ, ਕਿਸੇ ਵੀ ਦੇਸ਼ ਦਾ, ਇਹ ਉਹਨੂੰ ਹੀ ਖਤਮ ਕਰੀ ਜਾਂਦੇ ਆ, ਹੋਰ ਹੀ ਕੀ ਕਰਨਗੇ?
ਹਾਂਜੀ ਮੈਡਮ, ਕੀ ਕਹਿਣਾ ਤੁਹਾਡਾ ਇਹ ਧਰਨੇ ਨੂੰ ਲੈ ਕੇ?
ਆਹ ਧਰਨਾ ਲਗਾਇਆ ਗਿਆ ਹੈ ਅੱਜ ਕਿਉਂਕਿ ਦੇਖੋ, ਪੰਜਾਬ ਸਰਕਾਰ ਦੁਆਰਾ ਸਾਡੀ ਬੜੀਆਂ ਜਿਹੜੀਆਂ ਡੀਏ ਦੀ ਕਿਸ਼ਤਾਂ ਨੇ, ਪੇਂਡੂ ਭੱਤੇ ਨੇ, ਉਹ ਸਭ ਕੁਝ ਬੰਦ ਕਰ ਦਿੱਤਾ ਗਿਆ। ਮੇਨ ਜੋ ਹੈ ਕਿ ਸਭ ਨਾਲੋਂ ਵੱਧ ਇੱਕ ਪੈਨਸ਼ਨ ਦਾ ਮੁੱਦਾ, ਉਹ ਸਿਰਫ ਸਾਡਾ ਹੀ ਡਿਪਾਰਟਮੈਂਟ ਨਹੀਂ, ਹਰ ਇੱਕ ਡਿਪਾਰਟਮੈਂਟ ਵਾਸਤੇ ਜ਼ਰੂਰੀ ਹੈ, ਕਿਉਂਕਿ ਜੋ ਹੈ ਇੱਕ ਏਜ ਤੋਂ ਬਾਅਦ ਜੋ ਅਹ, ਪੱਕੇ ਮੁਲਾਜ਼ਮ ਜਾਂ ਸਰਕਾਰ ਦੇ ਮੁਲਾਜ਼ਮ ਚਾਹੁੰਦੇ ਨੇ, ਉਹ ਇੱਕ ਪੈਨਸ਼ਨ ਨੂੰ ਲੈ ਕੇ ਅੱਜ ਆਹ ਰੈਲੀ ਕੀਤੀ ਗਈ ਹੈ, ਮੀਟਿੰਗ ਲਗਾਈ ਗਈ ਹੈ। ਤਾਂ ਸਰਕਾਰ ਨੂੰ ਸਾਡੀ ਇਹ ਮੰਗ ਹੈ ਕਿ ਆ ਸਾਰੇ ਭੱਤੇ ਵੀ ਜਾਰੀ ਕੀਤੇ ਜਾਣ ਤੇ ਆ ਪੈਨਸ਼ਨ ਜਿਹੜੀ ਹੈ ਦੁਬਾਰਾ ਬਹਾਲ ਕੀਤੀ।
ਤੁਹਾਡਾ ਨਾਮ ਜੀ?
ਸੀਮਾ ਸ਼ਰਮਾ, ਸਰਕਾਰੀ ਹਾਈ ਸਕੂਲ ਪੱਕਾ ਚਿਸ਼ਤੀ।
ਹਾਂਜੀ।
ਉਹੀ ਸ- ਮੁੱਖ ਮੰਤਰੀ ਹੈ ਵੀ ਜਿਹੜਾ ਸਾਡੇ ਧਰਨੇ ਮੁਜ਼ਾਹਰੇ ਜਾ ਕੇ ਬੈਠਿਆ ਕਰਦਾ ਸੀਗਾ ਜਦੋਂ ਸੱਤਾ ਤੇ ਕਾਬਜ਼ ਹੋਣ ਤੋਂ ਪਹਿਲਾਂ। ਇਹ ਅੱਜ ਦੋ ਹਜ਼ਾਰ ਬਾਈ ਦੀ ਗੱਲ ਹੈ, ਇਹ ਸਾਡੇ ਧਰਨੇ ਮੁਜ਼ਾਹਰੇ ਜਾ ਕੇ ਖੁਦ ਆ ਕੇ ਦਰੀਆਂ ਤੇ ਬੈਠ ਕੇ ਗੱਲ ਕਰਿਆ ਕਰਦਾ ਸੀਗਾ ਵੀ ਜਦੋਂ ਮੈਂ ਮੁੱਖ ਮੰਤਰੀ ਬਣਾਂਗਾ ਜਾਂ ਮੈਂ ਰਾਜ ਦੀ ਸਰਕਾਰ ਸੰਭਾਲਾਂਗਾ ਤਾਂ ਇਹ ਧਰਨੇ ਨਹੀਂ ਲੱਗਣਗੇ। ਪਰ ਹੋਇਆ ਉਸ ਤੋਂ ਉਲਟ ਹੈ ਵੀ ਅਜੇ ਅੱਧਾ ਸਮਾਂ ਹੀ ਨਹੀਂ ਬੀਤਿਆ ਤਾਂ ਪੂਰੇ ਪੰਜਾਬ ਦੇ ਵਿੱਚ ਅੱਗ ਲੱਗੀ ਹੋਈ ਏ। ਹਰੇਕ ਡਿਸਟ੍ਰਿਕਟ ਹੈੱਡਕੁਆਰਟਰ ਤੇ, ਦਿੱਲੀ ਦੇ ਅ, ਬੂਹਿਆਂ ਤੇ, ਪੰਜਾਬ ਦੇ ਵਿੱਚ ਉੱਤੇ ਇਹਦੇ ਸਿੱਖਿਆ ਮੰਤਰੀ ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਹਰ ਥਾਂ ਤੇ ਦਰੀਆਂ ਹੀ ਦਰੀਆਂ ਵਿਛੀ ਹੋਈਆਂ ਨੇ। ਤੇ ਇਸ ਮੁੱਖ ਮੰਤਰੀ ਨੂੰ ਗੱਲ ਕਰਨ ਦਾ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜਾ ਬੰਦਾ ਜਦੋਂ ਸਾਡੇ ਚਾਹੇ ਉਹ ਬੇਰੁਜ਼ਗਾਰ ਸੀ, ਕੋਈ ਟੀਚਰ ਤੇ ਜਾਂ ਇਨ ਸਰਵਿਸ ਵਾਲੇ ਸੀਗੇ, ਉਹਨਾਂ ਦੀਆਂ ਦਰੀਆਂ ਤੇ ਆ ਕੇ ਬਹਿ ਕੇ ਇਹ ਸਾਡੇ ਨਾਲ ਇੱਕ ਇਹਨੇ ਢੋਂਗ ਰਚਿਆ, ਕਹਿੰਦਾ ਵੀ ਤੁਹਾਨੂੰ ਧਰਨੇ ਲਾਉਣ ਦੀ ਗੱਲ ਨਹੀਂ ਕਰਨੀ ਪਊਗੀ।
ਜੇਕਰ ਮੰਗਾਂ ਹਾਲੇ ਨਹੀਂ ਮੰਨਦੇ ਤਾਂ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਸਾਡਾ ਦਿੱਲੀ ਹੋਊਗਾ ਜੀ। ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਉੱਨੀ ਦੀ ਸਾਡੀ ਰੈਲੀ ਵੀ ਹੈ, ਉਹਦੇ ਵਿੱਚ ਅਸੀਂ ਉਹਦੇ ਝੰਡਾ ਮਾਰਚ ਪੰਜਾਬ ਦੇ ਵੱਲੋਂ, ਜਿਹਦੀ ਅਗਵਾਈ ਜਿਹੜੀ ਉਹ Fazilka ਜ਼ਿਲ੍ਹੇ ਵੱਲੋਂ ਕੀਤੀ ਜਾਊਗੀ, ਵੀ ਉਹ ਕਿਹੜੀ ਪੁਰਾਣੀ ਪੈਨਸ਼ਨ ਬਹਾਲ ਕੀਤੀ, ਕਿਹੜੇ ਬੱਚੇ ਮੁਕਾ- ਮੁਕਾਬਲੇ ਕੱਚੇ ਮੁਕਾ- ਮੁਲਾਜ਼ਮ ਕੀਤੇ ਨੇ ਪੱਕੇ, ਉਹ ਸਾਨੂੰ ਦੱਸੋ ਤਾਂ ਸਹੀ।
ਜੀ ਅਮਨਦੀਪ ਜੀ।
ਉੱਥੇ ਬੈਨਰ ਵੀ ਲਾਵਾਂਗੇ ਤੇ ਰੈਲੀਆਂ ਵੀ ਕਰਾਂਗੇ।